ਕੀ ਰਹੇਗਾ ਕਿ ਜਸਵੀਰ ਆਲਾ ਚੱਕੀ ਦੇ ਰਹਿ ਗਿਆ ਪਾਪਾ ਮਾਂ ਤਾਂ ਬੱਚੇ ਨੂੰ ਇੱਕੋ ਜਿਹੀ ਪਰਮਿਸ਼ ਦੇਂਦੇ ਆ ਲekin ਇੱਕੋ ਜਿਹੀ ਪਰਮਿਸ਼ ਦੇ ਵਿੱਚ ਇੱਕ ਪੂਰਾ ਬਿਲਕੁਲ ਪਛਾਣ ਨਿਕਲਿਆ ਇਹ ਸੋਸਾਇਟੀ ਦਾ ਵੀ ਫਰਕ ਪੈਂਦਾ ਸੰਗਤ ਦਾ ਫਰਕ ਪੈਂਦਾ ਐਕਚੁਅਲੀ ਮਾਪੇ ਜਿਸ ਘਰ ਦੇ ਵਿੱਚ ਸੰਸਕਾਰ ਨੇ ਦਾਦੀ ਆ ਸੰਸਕਾਰ ਨੇ ਇੱਥੇ ਵਧੀਆ ਚੱਲ ਰਹੇ ਨੇ ਪਰ ਕਈ ਵਾਰੀ ਕੀ ਹੁੰਦਾ ਹੈ ਸੋਸਾਇਟੀ ਜਿਹੜੀ ਸੰਗਤ ਹੁੰਦੀ ਆ ਉਹ ਬੱਚਿਆਂ ਨੂੰ ਖਰਾਬ ਕਰ ਦਿੰਦੀ ਆ ਇਸ ਕਰਕੇ ਮਾਪੇ ਨੂੰ ਦੇਖਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਬੱਚਾ ਕਿੱਥੇ ਖੇਡ ਰਿਹਾ ਹੈ ਜਦੋਂ ਬੱਚਾ ਛੋਟਾ ਹੁੰਦਾ ਹੈ ਕਿਹੜੇ ਬੱਚਿਆਂ 'ਚ ਖੇਡ ਰਿਹਾ ਹੈ ਉਹ ਇੰਨਾ ਟਾਈਮ ਬਾਹਰ ਕਿਉਂ ਰਹਿ ਰਿਹਾ ਉਹ ਕੀ ਕਰ ਕੀ ਰਿਹਾ ਹੈ ਉਹ ਬਾਹਰ ਨਿਗਾਹ ਹੋਣੀ ਜ਼ਰੂਰੀ ਹੈ ਮਾਪੇ ਦੀ ਨਾ ਕਈ ਵਾਰੀ ਉੱਥੋਂ ਗਲਤੀ ਹੋ ਜਾਂਦੀ ਆ ਇੱਕ ਬੱਚਾ ਸੁਧਰ ਗਿਆ ਦੂਜਾ ਵਿਗੜ ਜਾਂਦਾ ਸੋ ਮੈਂ ਇਹ ਫਿਲਮ ਦੇ ਵਿੱਚ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਸਾਡੇ ਜਿਹੜੇ ਕੈਰੈਕਟਰ ਹੁੰਦੇ ਨੇ ਅਸੀਂ ਤਾਂ ਪਲੇ ਕਰਦੇ ਆ ਜਿਹੜੀ ਕਹਾਣੀ ਲਿਖੀ ਆ ਜਸਪੀਰ ਗੁਣਾ ਚੌਰਿਏ ਨੇ ਜਾਂ ਹੋਰ ਵੀ ਲਿਖਦੇ ਨੇ ਲੋਕ ਕਹਾਣੀਆਂ ਲਿਖਦੇ ਨੇ ਪੰਜਾਬ ਦੇ ਬੁੱਢੇ ਤੇ ਲਿਖਦੇ ਨੇ ਘਰ ਪਰਿਵਾਰ ਵਾਸਤੇ ਰਿਸ਼ਤਿਆਂ ਨੂੰ ਲੈ ਕੇ ਜਿਹੜੀਆਂ ਸੁਚੱਜੀਆਂ ਕਹਾਣੀਆਂ ਲਿਖੀਆਂ ਜਾਂਦੀਆਂ ਨੇ ਸੰਸਕਾਰਾਂ ਨੂੰ ਲੈ ਕੇ ਉਹਦੇ ਵਿੱਚ ਦਿਖਾਇਆ ਹੀ ਇਹ ਜਾਂਦਾ ਅਸੀਂ ਕੈਰੇਕਟਰ ਆਸੀਂ ਉਹ ਚੀਜ਼ਾਂ ਨੂੰ ਪਲੇ ਕਰਨਾ ਹੈ ਕਿ ਤੁਸੀਂ ਅਵੇਅਰ ਹੋਵੋ ਜਦੋਂ ਬੱਚਾ ਬਾਹਰ ਜਾਂਦਾ ਹੈ ਤਾਂ ਉਹਦੇ ਤੇ ਨਿਗਾ ਰੱਖੋ ਤੇ ਦੋਸਤ-ਵਿੱਤਰ ਕਿਹੇ ਜੇ ਨਹੀਂ ਉਹ ਕਿਹੇ ਜੇ ਲੋਕਾਂ ਚੋਂ ਬੰਦਾ ਉੱਠਦਾ ਹੈ ਉਹਦੀ ਸੰਗਤ ਕਿਹੇ ਜੀ ਆ ਇਹ ਬਹੁਤ ਜ਼ਰੂਰੀ ਆ ਇਸੇ ਕਰਕੇ ਕਈ ਵਾਰੀ ਕੋਈ ਬੱਚਾ ਤੁਹਾਡਾ ਸਹੀ ਨਿਕਲ ਜਾਂਦਾ ਘਰ ਦੇ ਵਿੱਚ ਇੱਕੋ ਜਿਹੇ ਸੰਸਕਾਰ ਹੋਣ ਦੇ باوجود ਵੀ ਇੱਕ ਬੱਚਾ ਨਲਾਇਕ ਨਿਕਲ ਜਾਂਦਾ ਪਰ ਜਿਵੇਂ ਹੁਣ ਇਹਦੇ ਵਿੱਚ ਇਹ ਵੀ ਦਿਖਾਇਆ ਗਿਆ ਹੈ ਫਿਲਮ ਦੇ ਵਿੱਚ ਜਿਵੇਂ ਜਸਬੀਰ ਦਾ ਕਰੈਕਟਰ ਆ ਉਹਦੇ ਵਿੱਚ ਦਿਖਾਇਆ ਕਿ ਉਹ ਆਪਣੇ ਪਿੰਡ ਨੂੰ ਲੈ ਕੇ ਬਹੁਤ ਫਿਕਰਮੰਦਾ ਆਪਣੇ ਪੰਜਾਬ ਨੂੰ ਲੈ ਕੇ ਬਹੁਤ ਫਿਕਰਮੰਦਾ ਇੰਨੀਆਂ ਮੁਸ਼ਕਲਾਂਾਂ ਦਾ ਸਾਹਮਣਾ ਕਰ ਰਹੀਆਂ ਨੇ ਸਾਰੀਆਂ ਸਮੱਸਿਆਵਾਂ ਨੇ ਸਾਡੇ ਪੰਜਾਬ ਦੇ ਵਿੱਚ ਤੇ ਉਹਦੇ ਨਾਲ ਜੂਝ ਰਿਹਾ ਹੈ ਇਦਾਂ ਦੇ ਬੱਚੇ ਵੀ ਆ ਮੈਂ ਕਹਿੰਦੀ ਆ ਵੀ ਇਦਾਂ ਦਾ ਕਰੈਕਟਰ ਜਿਹੜਾ ਹੈ ਇਹ ਆਉਣ ਵਾਲੀ ਪੀੜ੍ਹੀ ਆ ਜਿਹੜੇ ਨੌਜਵਾਨ ਨੇ ਉਹਨਾਂ ਵਾਸਤੇ ਇਹ ਇੱਕ ਤਰ੍ਹਾਂ ਦਾ ਇੰਸਪੀਰੇਸ਼ਨ ਆ ਕਿ ਉਹ ਬੱਚੇ ਇਸ ਕਰੈਕਟਰ ਨੂੰ ਫਾਲੋ ਕਰਨਗੇ ਕਿ ਹਾਂ ਅਸੀਂ ਜਿਹੜੇ ਨਸ਼ਿਆਂ ਵੱਲ ਤੁਰੇ ਹੋਏ ਆ ਜਾਂ ਹੋਰ ਭੈੜੀਆਂ ਸੰਗਤਾਂ ਦੇ ਵਿੱਚ ਤੁਰੇ ਹੋਏ ਆ ਕੋ ਚੱਚੇ ਰਾਹਾਂ ਤੇ ਤੁਰੇ ਹੋਏ ਆ ਜੇ ਅਸੀਂ ਇੰਨੀਆ ਮਿਹਨਤਾਂ ਕਰਕੇ ਅਸੀਂ ਆਪਣੇ ਪੰਜਾਬ ਨੂੰ ਆਪਣੇ ਪਿੰਡ ਤੋਂ ਹੀ ਸ਼ੁਰੂ ਕਰ ਲੈਣ ਆਪਣੇ ਹਰ ਬੰਦਾ ਆਪਣੇ ਪਿੰਡ ਤੋਂ ਸ਼ੁਰੂ ਕਰੇਗਾ ਤਾਂ ਪੂਰਾ ਪੰਜਾਬ ਇਸ ਵਿੱਚ ਮਰ ਜਾਏਗਾ ਪੂਰਾ ਹਿੰਦੁਸਤਾਨ ਇਸ ਵਿੱਚ ਮਰ ਜਾਏਗਾ ਸਾਡਾ ਸੋ ਸਾਡੀ ਤਾਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲੋਕਾਂ ਤੱਕ ਆਪਣੇ ਸਨੇਹ ਪਹੁੰਚਾਈਏ ਪੰਜਾਬ ਦੀਆਂ ਅਵੇਅਰ ਕਰੀਏ ਪੰਜਾਬ ਦੇ ਵਿੱਚ ਕੀ ਹੋ ਰਿਹਾ ਸੋ ਅਸੀਂ ਗੱਲੇ ਕੁਝ ਨਹੀਂ ਕਰ ਸਕਦੇ ਤੁਹਾਡਾ ਬਹੁਤ ਵੱਡਾ ਸਹਿਯੋਗ ਹੈ ਤੁਹਾਡਾ ਸਭ ਦਾ ਥੈਂਕਸ ਆ ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਸਾਡੀਆਂ ਗੱਲਾਂ ਨੂੰ ਸਾਡੀਆਂ ਸੋਹਣੀਆਂ ਕਹਾਣੀਆਂ ਨੂੰ ਸੋਹਣੀਆਂ ਫਿਲਮਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਲੋਕਾਂ ਨੂੰ ਅਵੇਅਰ ਕਰਨਾ ਤੁਹਾਡਾ ਸਭ ਦਾ ਬਹੁਤ-ਬਹੁਤ ਥੈਂਕਸ ਹੈ ਮੈਂ ਹਮੇਸ਼ਾ ਤੁਹਾਡਾ ਥੈਂਕਸ ਕਰਦੀ ਆ ਜੋ ਮੈਂ ਲੋਕਾਂ ਨੂੰ ਹੀ ਅਪੀਲ ਕਰਦੀ ਆ ਪੇਰੈਂਟਸ ਨੂੰ ਆਪਣੇ ਬੱਚੇ ਦੀ ਨਿਗਰਾਨੀ ਰੱਖੋ ਔਰ ਜਿਹੜੇ ਨੌਜਵਾਨ ਨੇ ਉਹ ਚੰਗੇ ਕਰੈਕਟਰ ਨੂੰ ਫੋਲੋ ਕਰਨ ਹੁਣ ਜਿਵੇਂ ਸਾਡਾ ਦੀਪਾ ਵਿਗੜਿਆ ਸੀ ਪਰ ਅਸੀਂ ਫਿਲਮ ਦੇ ਵਿੱਚ ਦਿਖਾਇਆ ਕਿ ਉਹ ਸਿਮਰ ਗਿਆ ਉਹਨੂੰ ਅਹਿਸਾਸ ਹੋਇਆ ਕਿ ਨਹੀਂ ਆਹ ਰਾਹ ਗਲਤ ਆ ਆਹ ਰਾਹ ਸਹੀ ਆ ਪਿਆਰ ਹੀ ਸਭ ਕੁਝ ਆ ਦੌਲਤ ਕੁਝ ਨਹੀਂ ਹੈ ਇੱਟਾ ਪੱਥਰਾਂ ਦੇ ਨਾਲ ਬਣਾਇਆ ਹੋਇਆ ਲਕਜ਼ਰੀ ਸਟਾਈਲ ਦਾ ਘਰ ਵੱਡਾ ਨਹੀਂ ਹੁੰਦਾ ਵੱਡਾ ਉਹ ਹੁੰਦਾ ਜਿੱਥੇ ਜੀ ਰਹਿੰਦੇ ਨੇ ਘਰ ਦੇ ਵਿੱਚ ਜ਼ਿਆਦਾ ਜਿੱਥੇ ਰਿਸ਼ਤੇ ਆ ਜਿੱਥੇ ਮੁਹੱਬਤ ਆ ਉਹੀ ਵੱਡਾ ਘਰ ਹੁੰਦਾ ਹੈ ਇਹੋ ਜਿਹੀ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ